ਫੇਮਸ ਕੀ ਕਰਨਾ ਪਤਾ।
ਲਿਫਾਫਾ ਦੋ। ਤੇ ਇਹਨਾਂ ਦਾ ਜਿੰਨੇ ਜਾਣਾ ਨਾਲ ਉਹਦਾ ਬਿਆਨ ਲਿਖ ਲਓ, ਠੀਕ ਹੈ? ਦੋ ਜਣੇ ਲਿਖ ਲਓ। ਹਾਂ, ਦੋ ਨਾਲ ਲਿਖ ਲਓ, ਨਢਾ ਦਿਓ ਭਾਈ।
ਇੱਥੇ ਵੇਖਿਆ ਸਾਰੇ ਨੇ, ਇੱਥੇ ਵੇਖਿਆ।
ਹੋਰ ਕਿੱਥੇ ਤੁਸੀਂ ਕਹਿ ਰਹੇ ਹੋ? ਆਓ
ਬੋਰੀ ਵੀ ਉਹਦੇ ਤੇ ਪੈ।
ਤੇ ਕੀ ਨਾਂ ਤੇਰਾ?
ਮੇਰਾ ਨਾਮ ਹੈ ਸੁਰਜੀਤ ਸਿੰਘ ਮੁੰਡਾ ਵਾ। ਇਹ ਬੱਚੇ ਦਾ
ਸੁਰਜੀਤ ਸਿੰਘ ਸਾਨੂੰ, ਸੁਰਜੀਤ ਸਿੰਘ ਸਾਨੂੰ ਹਰਦੀਪ।
ਹਰਦੀਪ ਸਿੰਘ।
ਬਸ ਨਾ, ਇਹ ਵੀ ਲੈ ਫੋਟੋ।
ਇਹਦਾ ਲਿਖੀ ਪਿਆ ਹਰਦੀਪ ਸਿੰਘ ਵਾਸੀ ਉਹ ਮੇਰਾ ਆ ਗਿਆ, ਕ੍ਰਿਸ਼ਨ ਆ ਗਿਆ ਯਾਰ, ਹੋ ਗਿਆ। ਹੱਥ ਮੇਰੇ ਪਤਾ ਲੱਗ ਜਾਂਦਾ। ਲਪੇਟ।
ਤੁਹਾਡੀ ਸਾਰਿਆਂ ਦੀ ਭੈਣ ਚੋਣੀ ਵੇਖੀ ਜਾ।
ਜਾ ਯਾਰ, ਤੂੰ ਪੁਲਿਸ ਵਾਲਿਆਂ ਨੂੰ ਕਹਿ ਕੇ ਆਂਦਾ।
ਹਾਏ, ਨਹੀਂ, ਫਿਰ ਵੀ ਤੇ ਕੋ- ਪਤਾ ਤੇ ਹੋਊਗਾ ਹੀ ਨਾ ਇੱਥੇ।
ਮੈਂ ਕਹਿ ਕੇ ਆਂਦਾ।
ਕੋਈ ਪ੍ਰੈਗਨੈਂਟ ਤੇ ਹੋ।
ਕੀ ਨਾਮ?
ਰਿੱਕੀ।
ਅੱਗੇ ਕੀ ਗੱਲਬਾਤ ਹੋਈ ਸੀ?
ਮੈਂ ਆਪਣੀ ਗੱਡੀ ਦਿਖਾਣ ਆਇਆ ਸੀ ਭਾਈ ਉਹਨਾਂ ਨੂੰ ਤੇ ਮੈਂ ਬਾਅਦ ਵਿੱਚ ਆਣ ਕੇ ਵੇਖਿਆ ਤੇ ਇੱਥੇ ਇੱਕ ਬੱਚਾ ਪਿਆ ਹੋਇਆ ਸੀ। ਜਦ ਕਿ ਮੈਨੂੰ ਨਹੀਂ ਸਹੀ ਲੱਗਾ, ਮੈਂ ਥਾਣੇ ਜਾ ਕੇ ਕੰਪਲੇਂਟ ਲਿਖਵਾਤੀ ਕਿ ਭਾਜੀ, ਇੱਥੇ ਆ ਕੇ ਵੇਖੋ, ਇੱਕ ਬੱਚਾ ਡਿੱਗਾ ਪਿਆ ਵਾ, ਇਹਦਾ ਦੇਖੋ ਕੀ ਹੈਗਾ ਜੇ।
ਕਿੰਨੇ ਵਜੇ ਦਾ ਸਮਾਂ ਸੀ?
ਸਮਾਂ ਦਸ ਸਾਢੇ ਦਸ ਦੇ ਵਿੱਚ ਵਿੱਚ ਹੀ ਹੈਗਾ ਸੀ ਜੀ।
ਕਿਸ ਹਾਲਤ ਵਿੱਚ ਸੀ ਇਹ ਭਰੂਣ?
ਇਹ ਬਹੁਤ ਮਾੜੀ ਹਾਲਤ 'ਚ ਹੀ, ਕੁੱਤੇ ਕਹਿੰਦੇ ਲੈ ਕੇ ਜਾ ਰਹੇ ਸੀ। ਮੈਂ ਬਾਹਰ ਕੁੱਤਿਆਂ ਨੂੰ ਭਜਾਇਆ ਤੇ ਵੇਖਿਆ ਕਿ ਸਾਰੇ ਨੇ ਤਮਾਸ਼ਬੀਨ ਵੀਡੀਓ ਬਣਾ ਰਹੇ ਸੀ, ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਮੈਨੂੰ ਵੀ ਕਿਹਾ, ਮੈਂ ਜਾ ਕੇ ਥਾਣੇ ਕੰਪਲੇਂਟ ਕਰਵਾਤੀ ਜੇ।
ਤਾਂ ਕੀ ਲੱਗਦਾ ਕਿ ਇਸ ਦੇ ਪਿੱਛੇ ਜਿਹੜੇ ਲੋਕ ਜਿਹੜੇ ਵੀ ਹੈਗੇ ਨੇ, ਉਹਨਾਂ ਨੇ ਕੀ
ਬਹੁਤ ਮਾੜੀ ਹਰਕਤ ਹੈਗੀ ਜੇ, ਬਹੁਤ ਮਨ ਨੂੰ ਠੇਸ ਪਹੁੰਚੀ ਹੈ ਕਿ ਬਹੁਤ ਗਲਤ ਕੀਤਾ ਜਿੰਨੇ ਵੀ ਕੀਤਾ।
ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਬਹੁਤ ਜਿੱਦਾਂ ਦੇ ਇਹਨਾਂ ਦੇ ਬੱਚੇ ਦਾ ਹਾਲ ਕੀਤਾ, ਉਸ ਤੋਂ ਵੀ ਮਾੜਾ ਹੋਣਾ ਚਾਹੀਦਾ ਜੀ।
ਕਿਹੜਾ ਇਲਾਕਾ ਹੈ?
ਮੇਰਾ ਤੇ ਫਤਿਹ ਸਿੰਘ ਕਲੋਨੀ ਜੇ, ਮੈਂ ਹਕੀਮਾ ਗੇਟ ਆਇਆ ਸੀ ਜੇ ਆਪਣੀ ਗੱਡੀ ਦਿਖਾਣ।
ਕਿਹੜਾ ਥਾਣਾ ਪੈਂਦਾ?
ਥਾਣਾ ਗੇਟ ਹਕੀਮਾ ਹੀ ਪੈਂਦਾ ਜੇ।
ਥਾਣਾ ਕਿੰਨੀ ਕੁ ਦੂਰੀ ਤੇ ਹੈ?
ਵੱਧ ਤੋਂ ਵੱਧ ਪੰਜ ਮਿੰਟ ਦੀ ਦੂਰੀ ਤੇ ਜੇ।
ਕੀ ਲੱਗਦਾ ਕਿ ਥਾਣੇ ਦੇ ਨਜ਼ਦੀਕ ਅਜਿਹੀਆਂ ਕਾਰਵਾਈਆਂ ਜਿਹੜੇ ਅਜਿਹੀ ਘਟਨਾ ਸਾਹਮਣੇ ਆ ਰਹੀ ਹੈ?
ਮੈਨੂੰ ਤੇ ਕੁਝ ਨਹੀਂ ਲੱਗਦਾ ਜੇ। ਹਾਂਜੀ।
ਮੈਂ ਐਸਆਈ ਸਕੱਤਰ ਸਿੰਘ, ਥਾਣਾ ਗੇਟ ਹਕੀਮਾ।
ਹਾਂ, ਕੀ ਕੀ ਗੱਲਬਾਤ ਹੋਈ ਹੈ ਇੱਥੇ?
ਗੱਲਬਾਤ ਸਾਨੂੰ ਇਤਲਾਹ ਮਿਲੀ ਹੈ, ਰਿੱਕੀ ਨਾਮ ਦੇ ਲੜਕੇ ਨੇ ਇਤਲਾਹ ਦਿੱਤੀ ਆ ਕਿ ਜਿਹੜਾ ਗਵਾਲ ਮੁਹੱਲਾ ਪੈਂਦਾ ਗੇਟ ਹਕੀਮਾ ਥਾਣੇ ਦੀ ਬੈਕ ਸਾਈਡ ਤੇ, ਵੀ ਇੱਥੇ ਇੱਕ ਭਰੂਣ ਪਿਆ ਹੋਇਆ। ਜਿੱਥੇ ਆਏ ਆ, ਭਰੂਣ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ।
ਤੇ ਕਦੋਂ ਤੁਹਾਨੂੰ ਇਤਲਾਹ ਮਿਲੀ ਕਿ
ਇਤਲਾਹ ਹੁਣੇ ਪੰਜ ਮਿੰਟ ਹੋਈ।
ਕੀ ਲੱਗਦਾ ਕਿ ਇਹ ਕਿਸ ਹਾਲਤ ਵਿੱਚ ਹੋਣਾ?
ਭਰੂਣ ਤੇ ਅਜੇ ਬਾਤ ਕੋਈ ਪਤਾ ਨਹੀਂ ਲੱਗਾ, ਜੋ ਦੌਰਾਨੇ ਤਫਤੀਸ਼ ਗੱਲਬਾਤ ਸਾਹਮਣੇ ਆਊ, ਉਹਦੇ ਮੁਤਾਬਕ ਕਾਰਵਾਈ ਕੀਤੀ ਉਹ ਦੇਖੇ ਦੇਖਣ ਲੱਗੇ, ਚੈੱਕ ਕਰਨ ਲੱਗੇ।
ਕੋਈ ਸੀਸੀਟੀਵੀ ਆਲੇ ਦੁਆਲੇ ਦੇਖੀ ਜਾ ਰਹੀ? ਕਿਹੜੀ ਹੈ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਇਸ ਭਰੂਣ ਹੱਤਿਆ ਦੇ ਜਿਹੜੀ ਜੋ ਧਾਰਾ ਬਣਦੀ, ਉਹ ਲਾ ਕੇ ਪਰਚਾ ਦਰਜ ਕਰਾਂਗੇ।